Dev Kharoud Punjabi industry ਦਾ ਉਹ ਐਕਟਰ ਹੈ ਜੋ ਹਮੇਸ਼ਾ ਬੇਬਾਕ ਬੋਲਦਾ ਹੈ। ਉਸ ਦੇ ਦਿਲ ਵਿੱਚ ਜੋ ਹੁੰਦਾ ਹੈ, ਉਹੀ ਉਸ ਦੀ ਜ਼ੁਬਾਨ ਤੇ ਹੁੰਦਾ ਹੈ। ਫੋਕੀ ਵਾਹ ਤੋਂ ਹਮੇਸ਼ਾ ਦੂਰ ਰਹਿਣ ਵਾਲੇ ਦੇਵ ਖਰੌੜ ਨੇ ਕਈ ਵਾਰ ਇੰਡਸਟਰੀ ਦੇ ਕਈ ਮੁੱਦਿਆਂ ਤੋਂ ਪਰਦਾ ਚੁੱਕਿਆ ਹੈ। ਫਿਲਮਾਂ ਦੀ ਫੇਕ ਕਲੈਕਸ਼ਨ ਦਾ ਸੱਚ ਦੱਸਣ ਤੋਂ ਬਾਅਦ ਹੁਣ ਉਸਨੇ ਫਿਲਮਾਂ ਦੇ ਪ੍ਰੀਮੀਅਰ ਯਾਨੀ ਵਿਸ਼ੇਸ਼ ਸ਼ੋਜ਼ ਦੀ ਸੱਚਾਈ ਵੀ ਬਿਆਨ ਕੀਤੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ।
ਹੁਣ ਤੁਹਾਨੂੰ ਮੈਂ ਦੱਸਦਾ, ਮੇਰੀ ਨਾ ਇਹ ਗੱਲ ਆਪਾਂ ਪ੍ਰੈਕਟੀਕਲੀ, ਤੁਸੀਂ ਵੀ ਨਿਕਲੇ ਹੋਏ ਹੋ, ਮੈਂ ਵੀ ਨਿਕਲਿਆ, ਅਸੀਂ ਰੋਜ਼ ਦੇਖਦੇ ਹਾਂ। ਅਸੀਂ ਸਕਰੀਨਿੰਗ ਰੱਖਦੇ ਹਾਂ ਜਾਂ ਪ੍ਰੀਮੀਅਰ ਰੱਖਦੇ ਹਾਂ, ਸਾਰਾ ਮੀਡੀਆ ਆਉਂਦਾ, ਸਾਰੇ ਆਪਣੇ ਗੈਸਟ ਬੁਲਾਏ ਹੁੰਦੇ ਆ, ਕੱਲੇ ਕੱਲੇ ਦੇ ਮੂੰਹ 'ਚ ਆਪਾਂ ਮਾਈਕ ਦੇ ਦੇ ਕੇ ਪੁੱਛਦੇ ਆ ਕਿਵੇਂ ਲੱਗੀ, ਬਹੁਤ ਵਧੀਆ ਜੀ, ਇਹੋ ਜਿਹੀ ਫਿਲਮ ਨਹੀਂ ਦੇਖੀ, ਬਹੁਤ ਘੈਂਟ ਹੈ ਜੀ, ਇਹ ਤਾਂ 5 ਚੋਂ 5 ਸਟਾਰ ਨੇ, ਕੋਈ 10 ਵੀ ਦੇ ਜਾਂਦਾ ਵੀ ਇਹਦੇ ਵਰਗੀ ਤਾਂ ਫਿਲਮ ਹੀ ਨਹੀਂ ਆਈ ਜੀ ਅੱਜ ਤੱਕ, ਕੱਲੇ ਕੱਲੇ ਨੇ ਆਇਆ। ਉਹ ਫਿਰ ਜਿਹੜੇ ਮੇਰੇ ਵਰਗੇ ਕਲਾਕਾਰ ਨੇ ਆਪਦੇ ਯਾਰ ਦੋਸਤ, ਉਹ ਦੇਵ ਖਰੌੜ ਨੇ ਤਾਂ ਵੱਟ ਕੱਢਤੇ ਜੀ, ਉਹਦੇ ਵਰਗਾ ਤਾਂ ਐਕਟਰ ਹੀ ਨਹੀਂ ਹੈਗਾ ਫਲਾਣਾ, ਹੈ ਨਾ। ਪਰ ਤੁਸੀਂ ਇਹ ਦੇਖ ਲਿਓ, ਅਗਲੇ ਦਿਨ ਸਿਨੇਮੇ ਖਾਲੀ ਪਏ ਹੁੰਦੇ ਆ। ਮੈਂ ਤਾਂ ਇੱਕ ਫਿਲਮ ਦਾ ਨਹੀਂ ਦੇਖਿਆ, ਮੇਰਾ ਖੁਦ ਦਾ ਐਕਸਪੀਰੀਅੰਸ ਰਿਹਾ, ਮੇਰੀਆਂ ਫਿਲਮਾਂ ਦਾ ਵੀ ਮੈਂ ਕਹਿ ਰਿਹਾ, ਮੈਂ ਦੂਜੇ ਨਹੀਂ, ਮੈਂ ਆਪਣੀਆਂ ਫਿਲਮਾਂ ਦੀ ਵੀ ਗੱਲ ਕਰਦਾ, ਤਾਂ ਦੂਜੇ ਦਿਨ ਵੀ ਸਿਨੇਮੇ ਖਾਲੀ ਪਏ ਹੁੰਦੇ ਨੇ। ਅੱਜ ਕੱਲ੍ਹ ਗਰੰਟੀ ਤੁਸੀਂ ਕਿਸੇ ਚੀਜ਼ ਨੂੰ ਨਹੀਂ ਮੰਨ ਸਕਦੇ, ਜਿੰਨੇ ਮਰਜ਼ੀ ਤੁਸੀਂ ਉਹ ਕਹਿੰਦੇ ਹੁੰਦੇ ਆ ਕਿ ਹੱਥ ਕੰਡੇ ਅਪਣਾ ਲਓ, ਕੁਛ ਕਰ ਲਓ, ਆਡੀਅੰਸ ਨੂੰ ਪਹਿਲਾਂ ਹੀ ਖੁਸ਼ਬੂ ਆ ਜਾਂਦੀ ਹੈ, ਸ਼ਾਇਦ ਟ੍ਰੇਲਰ ਤੋਂ ਆ ਜਾਂਦੀ ਹੈ ਜਾਂ ਮਿਊਜ਼ਿਕ ਤੋਂ ਆ ਜਾਂਦੀ ਹੈ, ਉਹ ਅਸੀਂ ਅੱਜ ਤੱਕ ਕਦੇ ਸਮਝ ਹੀ ਨਹੀਂ ਸਕੇ। ਆਡੀਅੰਸ ਖੁਦ ਜੱਜ ਕਰ ਲੈਂਦੀ ਹੈ ਜਿਹੜੀ ਖੁਦ ਜਾਂਦੀ ਹੈ ਸਿਨੇਮਾ ਦੇਖਣ।
ਕੀ ਸਾਨੂੰ ਮੰਨ ਲੈਣਾ ਚਾਹੀਦਾ ਵੀ ਸਾਡੀ ਇੱਥੇ ਯਾਰ ਕਮੀ ਹੋਈ ਹੈ? ਕਈ ਵਾਰੀ ਅਸੀਂ ਕਹਿੰਦੇ ਨਹੀਂ ਯਾਰ, ਅਸੀਂ ਤਾਂ ਹਟ ਕੇ ਬਣਾਈ ਸੀ, ਸ਼ਾਇਦ ਲੋਕਾਂ ਨੂੰ ਸਮਝ ਨਹੀਂ ਲੱਗੀ।
ਵੀਰੇ, ਜਿਹੜੀ ਚੀਜ਼ ਲੋਕਾਂ ਦੇ ਸਮਝ ਨਹੀਂ ਲੱਗੀ, ਆਪਾਂ ਹੁਣ ਲੋਕਾਂ ਦੇ ਖਿਲਾਫ ਤਾਂ ਜਾ ਨਹੀਂ ਸਕਦੇ, ਸਿਨੇਮਾ ਲੋਕਾਂ ਲਈ ਬਣਾਉਂਦੇ ਆ। ਹਾਂ, ਕਈ ਚੀਜ਼ਾਂ ਪ੍ਰਮੋਸ਼ਨ ਦੇ ਵੱਲੋਂ ਵੀ ਰਹਿ ਜਾਂਦੀਆਂ ਨੇ, ਗਲਤ ਡੇਟ ਤੇ ਰਿਲੀਜ਼ ਹੋਈਆਂ ਕਰਕੇ ਵੀ ਰਹਿ ਜਾਂਦੀਆਂ ਨੇ, ਪਰ ਲੋਕ ਮੈਨੂੰ ਲੱਗਦਾ ਅਸਲੀ ਜੱਜ ਕਰਦੇ ਨੇ ਚੀਜ਼ਾਂ ਨੂੰ, ਫੈਸਲਾ ਉਹੀ ਦਿੰਦੇ ਆ ਆਲਵੇਜ਼। ਜਿਹੜੀ ਚੀਜ਼ ਚੰਗੀ ਲੱਗਦੀ ਆ ਦੇਖ ਲੈਂਦੇ ਆ, ਪਰ ਕਈ ਵਾਰ ਆਪਾਂ ਸਾਰੇ ਦੇਖ ਕੇ ਆਪਾਂ ਕਹਿੰਦੇ ਯਾਰ ਫਿਲਮ ਬੜੀ ਵਾਹੀਆਤ ਯਾਰ, ਚੰਗੀ ਨਹੀਂ ਲੱਗੀ, ਪਰ ਉਹ ਰਿਕਾਰਡ ਵੀ ਤੋੜ ਜਾਂਦੀ ਹੈ।
ਬਿਲਕੁਲ।
ਇਹ ਵੀ ਹੋਇਆ। ਸੋ ਇਹ ਚੀਜ਼ ਨੂੰ ਕੋਈ ਜੱਜ ਹੀ ਨਹੀਂ ਕਰ ਸਕਿਆ ਤੱਕ, ਸਮਝ ਹੀ ਨਹੀਂ ਸਕਿਆ ਹੈਗਾ।
ਦੇਵ ਖਰੌੜ ਦੀ ਇਸ ਗੱਲ ਨਾਲ ਤੁਸੀਂ ਕਿੰਨਾ ਸਹਿਮਤ ਹੋ ਜਾਂ ਤੁਹਾਡੀ ਇਸ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।